ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਇਸੇ ਦਾ ਹੀ ਅਨੁਵਾਦ ਕੀਤਾ ਹੈ, ਇਸੇ ਨੂੰ ਖੋਲ੍ਹਿਆ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ। ਪਵਨ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ, ਧਰਤੀ ਮਾਤਾ ਮਹਿਤ ਕਰ ਪੋਤ ਪੋਤ ਸੰਜੋਗ ਬਣਾਇਆ। ਜਿੱਥੇ ਜਿੱਥੇ ਗੁਰਬਾਣੀ ਦੇ ਸ਼ਬਦ ਰਹੱਸ ਤੇ ਰਮਜ਼ ਨਾਲ ਭਰੇ ਹੋਏ ਨੇ, ਉਹਨਾਂ ਉਹਨਾਂ ਸ਼ਬਦਾਂ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਬਾਣੀ ਕਵਿਤ ਸਵਈਏ ਤੇ ਕਿਧਰੇ ਪੌੜੀਆਂ ਵਿੱਚ ਖੋਲ੍ਹਿਆ। ਇੱਕ ਅੰਦਾਜ਼ੇ ਦੇ ਮੁਤਾਬਕ ਗੁਰਮਤਿ ਦੇ ਖੋਜੀ, ਗੁਰਬਾਣੀ ਦੇ ਖੋਜੀ ਐਸਾ ਕਹਿੰਦੇ ਨੇ, ਡੇਢ ਸੌ ਦੇ ਕਰੀਬ ਐਸੇ ਸ਼ਬਦ ਨੇ ਜਿਨ੍ਹਾਂ ਦੀ ਵਿਆਖਿਆ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤੀ ਹੈ, ਪੌੜੀਆਂ ਵਿੱਚ, ਕਵਿਤ ਸਵਈਆਂ ਵਿੱਚ। ਉਸ ਕਾਲ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਹੀ ਨਿਕਲ ਗਿਆ ਸੀ, ਭਾਈ ਸਾਹਿਬ ਦੀ ਬਾਣੀ ਕੁੰਜੀ ਹੈ, ਖੋਲ੍ਹਦੀ ਹੈ, ਗੱਲ ਨੂੰ ਖੋਲ੍ਹਦੀ ਹੈ, ਸ਼ਬਦ ਨੂੰ ਖੋਲ੍ਹਦੀ ਹੈ। ਰਹੱਸ ਤੇ ਰਮਜ਼ ਦੇ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸੇ ਨੂੰ ਖੋਲ੍ਹਦੇ ਨੇ ਭਾਈ ਗੁਰਦਾਸ ਜੀ। ਪਵਨ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ। ਬੋਲਣਾ ਪਵਨ ਕਰਕੇ ਹੈ, ਦੇਹੀ ਮਾਟੀ ਬੋਲੇ ਪਵਨ। ਪਵਨ ਟਕਰਾਂਦੀ ਏ ਨਾਭੀ ਨਾਲ, ਇੱਕ ਧੁਨ ਉੱਠਦੀ ਏ। ਇਹ ਧੁਨ ਪਹਿਲੇ ਪਹਿਲੇ ਨਾਭੀ ਤੋਂ ਉੱਠਦੀ ਏ। ਜਦ ਅੰਦਰ ਬੋਲਣ ਦਾ ਫੁਰਨਾ ਪੈਦਾ ਹੁੰਦਾ, ਉਸੇ ਫੁਰਨੇ ਦੇ ਸਮੇਂ ਪਵਨ ਨਾਭ ਨਾਲ ਟਕਰਾਂਦੀ ਏ। ਇਸ ਵਾਸਤੇ ਸਾਡੇ ਦੇਸ਼ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਨਾਭੀ ਨੂੰ ਧੁਨੀ ਆਖਿਆ। ਧੁਨ ਇੱਥੋਂ ਹੀ ਉੱਠਦੀ ਹੈ, ਆਵਾਜ਼ ਇੱਥੋਂ ਹੀ ਉੱਠਦੀ ਹੈ। ਸਿਰਫ ਆਵਾਜ਼ ਉੱਠਦੀ ਹੈ, ਇਹਦੇ 'ਚ ਅਲਫਾਜ਼ ਨਹੀਂ ਆਉਂਦੇ। ਸਿਰਫ ਧੁਨ ਉੱਠਦੀ ਹੈ, ਇਹਦੇ 'ਚ ਅੱਖਰ ਨਹੀਂ ਆਉਂਦੇ। ਉਹ ਧੁਨ ਜਦ ਉੱਠਦੀ ਹੈ, ਇਹਨੂੰ ਕਹਿੰਦੇ ਨੇ ਪਰਾਬਾਣੀ। ਚਾਰ ਖਾਣੀਆਂ ਜਿੱਥੇ ਮੰਨਦੇ ਨੇ, ਉਸ ਤਰ੍ਹਾਂ ਪਸ਼ੂ ਤੇ ਮਨੁੱਖੀ ਜਗਤ ਦੇ ਵਿੱਚ ਚਾਰ ਬਾਣੀਆਂ ਵੀ ਮੰਨਦੇ ਨੇ, ਚਾਰ ਤਰ੍ਹਾਂ ਦੀ ਆਵਾਜ਼।
ਪਵਨ ਜਦ ਨਾਭੀ ਨਾਲ ਟਕਰਾਂਦੀ ਏ ਤੇ ਜਦ ਧੁਨ ਉੱਠਦੀ ਏ, ਇਹਨੂੰ ਕਹਿੰਦੇ ਨੇ ਪਰਾ। ਇਹ ਫਿਰ ਉੱਪਰ ਹਿਰਦੇ ਤੱਕ ਪਹੁੰਚਦੀ ਹੈ। ਇੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਇਹਨੂੰ ਅੱਖਰ ਮਿਲ ਜਾਂਦੇ ਨੇ, ਧੁਨ ਨੂੰ ਅੱਖਰ ਮਿਲ ਜਾਂਦੇ ਨੇ, ਆਵਾਜ਼ ਨੂੰ ਅਲਫਾਜ਼ ਮਿਲ ਜਾਂਦੇ। ਐਸੀ ਬਣਤਰ ਪ੍ਰਭੂ ਨੇ ਮਨੁੱਖ ਦੇ ਅੰਦਰ ਬਣਾਈ ਏ, ਪਸ਼ੂਆਂ ਦੇ ਅੰਦਰ ਨਹੀਂ। ਆਵਾਜ਼ ਤੇ ਪਸ਼ੂਆਂ ਦੇ ਅੰਦਰ ਉੱਠਦੀ ਏ, ਅਲਫਾਜ਼ ਕੋਈ ਨਹੀਂ। ਧੁਨ ਤੇ ਪਸ਼ੂਆਂ ਦੇ ਅੰਦਰ ਉੱਠਦੀ ਏ, ਪਰ ਅੱਖਰ ਨਹੀਂ ਨੇ। ਧੁਨ ਤੇ ਗੁੰਗੇ ਦੇ ਅੰਦਰੋਂ ਵੀ ਉੱਠਦੀ ਏ, ਪਰ ਅੱਖਰ ਨਹੀਂ ਨੇ, ਅਕਸ਼ਰ ਨਹੀਂ ਨੇ। ਇਹ ਧੁਨ ਜਿਹਨੂੰ ਕਹਿੰਦੇ ਨੇ ਪਰਾ, ਹਿਰਦੇ ਤੱਕ ਪਹੁੰਚਦਿਆਂ ਪਹੁੰਚਦਿਆਂ ਇਹਨੂੰ ਅਕਸ਼ਰ ਮਿਲਦੇ ਨੇ। ਇਹ ਫਿਰ ਕੰਠ ਤੱਕ ਪਹੁੰਚਦੀ, ਇਹਨੂੰ ਮਧਮਾ ਕਹਿੰਦੇ ਨੇ। ਇੱਥੇ ਪੂਰਾ ਵਾਕ ਬਣ ਜਾਂਦਾ ਹੈ ਜੋ ਕਹਿਣਾ ਹੈ, ਇਸ ਨੂੰ ਮਧਮਾ ਕਹਿੰਦੇ ਨੇ। ਜ਼ਬਾਨ ਇਸ ਨੂੰ ਬਾਹਰ ਪ੍ਰਗਟ ਕਰ ਦਿੰਦੀ ਹੈ, ਬਿਆਨ ਕਰ ਦਿੰਦੀ ਹੈ, ਇਹਨੂੰ ਬੈਖਰੀ ਕਹਿੰਦੇ, ਬੈਖਰੀ।